Sunnymalton ਤੇ parmishverma ਨੇ ਆਪਣੇ ਗੀਤ we made it ਦੇ ਵਿੱਚ ਦਿੱਤਾ sidhumoosewala ਨੂੰ ਟ੍ਰਿਬਿਊਟ। ਪੱਟ ਤੇ ਥਾਪੀ ਮਾਰਦੇ ਦਿਖੇ sidhumoosewala। ਜ਼ਿੰਮੇਦਾਰੀ, ਭੁੱਖ ਤੇ ਦੂਰੀ, ਕੱਚੇ ਪੱਕੇ ਯਾਰ, ਚੱਲ ਓਏ, ਆਮ ਜਿਹੇ ਮੁੰਡੇ ਤੇ ਹੁਣ we made it. Parmishverma ਨੇ ਆਪਣੇ ਗੀਤਾਂ ਦੇ ਰਾਹੀਂ ਤਾਂ ਸਾਰਿਆਂ ਦਾ ਦਿਲ ਜਿੱਤਿਆ। ਰੀਸੈਂਟਲੀ ਉਹਨਾਂ ਦਾ ਗੀਤ ਜੋ ਰਿਲੀਜ਼ ਹੋਇਆ sunnymalton ਦੇ ਨਾਲ, ਉਹ ਉਹਨਾਂ ਵੱਲੋਂ ਡੈਡੀਕੇਟ ਕੀਤਾ ਗਿਆ ਇੰਟਰਨੈਸ਼ਨਲ ਸਟਰਗਲਰ ਸਟੂਡੈਂਟਸ ਦੇ ਲਈ। ਉਹਨਾਂ ਨੇ ਖਾਸ ਉਹਨਾਂ ਦੇ ਲਈ ਇਹ ਟਰੈਕ ਤਿਆਰ ਕੀਤਾ। ਇਸ ਗੀਤ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਨੂੰ ਬਿਆਨ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਸਟੂਡੈਂਟ ਬਾਹਰ ਜਾਂਦੇ ਨੇ, ਮਿਹਨਤ ਕਰਦੇ ਨੇ। ਇਸ ਗੀਤ ਦੇ ਬੋਲ ਬੇਹੱਦ ਖਾਸ ਨੇ। ਇਸ ਗੀਤ ਦੇ ਬੋਲ ਹਰ ਕਿਸੇ ਦਾ ਦਿਲ ਵੀ ਜਿੱਤ ਰਹੇ ਨੇ। ਲੇਕਿਨ ਇਸ ਗੀਤ ਦੇ ਵਿੱਚ ਸਭ ਤੋਂ ਖਾਸ ਗੱਲ ਕਿ sunnymalton ਤੇ parmishverma ਵੱਲੋਂ sidhumoosewala ਨੂੰ ਟ੍ਰਿਬਿਊਟ ਦਿੱਤਾ ਗਿਆ। ਜੀ ਹਾਂ, ਜਦ sunnymalton ਦਾ ਰੈਪ ਆਂਦਾ ਹੈ ਤੇ ਉਹ ਸਿੱਧੂ ਦੀ ਤਸਵੀਰ ਵਾਲੀ ਟੀ-ਸ਼ਰਟ ਪਾਏ ਹੋਏ ਨਜ਼ਰ ਆਉਂਦੇ ਹੈ ਤੇ ਜਦ ਇਸ ਗੀਤ ਦੇ ਵਿੱਚ ਲਾਈਨ ਹੁੰਦੀ ਹੈ ਪੱਟ ਤੇ ਥਾਪੀ ਮਾਰਦਾ ਹੈ, ਉਸ ਦੇ ਵਿੱਚ ਉਹ sidhumoosewala ਦੀ ਵੀਡੀਓ ਵੀ ਚਲਾਉਂਦੇ ਨੇ। ਤੁਹਾਡੀ ਕੀ ਰਾਏ ਹੈ ਪਰਮੀਸ਼ ਤੇ sunnymalton ਦੇ ਇਸ ਗੀਤ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। sunnymalton ਤੇ parmishverma ਨੇ ਆਪਣੇ ਗੀਤ we made it ਦੇ ਵਿੱਚ ਦਿੱਤਾ sidhumoosewala ਨੂੰ ਟ੍ਰਿਬਿਊਟ। ਪੱਟ ਤੇ ਥਾਪੀ ਮਾਰਦੇ ਦਿਖੇ sidhumoosewala। ਜ਼ਿੰਮੇਦਾਰੀ, ਭੁੱਖ ਤੇ ਦੂਰੀ, ਕੱਚੇ ਪੱਕੇ ਯਾਰ, ਚੱਲ ਓਏ, ਆਮ ਜਿਹੇ ਮੁੰਡੇ ਤੇ ਹੁਣ we made it. Parmishverma ਨੇ ਆਪਣੇ ਗੀਤਾਂ ਦੇ ਰਾਹੀਂ ਤਾਂ ਸਾਰਿਆਂ ਦਾ ਦਿਲ ਜਿੱਤਿਆ। ਰੀਸੈਂਟਲੀ ਉਹਨਾਂ ਦਾ ਗੀਤ ਜੋ ਰਿਲੀਜ਼ ਹੋਇਆ sunnymalton ਦੇ ਨਾਲ, ਉਹ ਉਹਨਾਂ ਵੱਲੋਂ ਡੈਡੀਕੇਟ ਕੀਤਾ ਗਿਆ ਇੰਟਰਨੈਸ਼ਨਲ ਸਟਰਗਲਰ ਸਟੂਡੈਂਟਸ ਦੇ ਲਈ। ਉਹਨਾਂ ਨੇ ਖਾਸ ਉਹਨਾਂ ਦੇ ਲਈ ਇਹ ਟਰੈਕ ਤਿਆਰ ਕੀਤਾ। ਇਸ ਗੀਤ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਨੂੰ ਬਿਆਨ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਸਟੂਡੈਂਟ ਬਾਹਰ ਜਾਂਦੇ ਨੇ, ਮਿਹਨਤ ਕਰਦੇ ਨੇ। ਇਸ ਗੀਤ ਦੇ ਬੋਲ ਬੇਹੱਦ ਖਾਸ ਨੇ। ਇਸ ਗੀਤ ਦੇ ਬੋਲ ਹਰ ਕਿਸੇ ਦਾ ਦਿਲ ਵੀ ਜਿੱਤ ਰਹੇ ਨੇ। ਲੇਕਿਨ ਇਸ ਗੀਤ ਦੇ ਵਿੱਚ ਸਭ ਤੋਂ ਖਾਸ ਗੱਲ ਕਿ sunnymalton ਤੇ parmishverma ਵੱਲੋਂ sidhumoosewala ਨੂੰ ਟ੍ਰਿਬਿਊਟ ਦਿੱਤਾ ਗਿਆ। ਜੀ ਹਾਂ, ਜਦ sunnymalton ਦਾ ਰੈਪ ਆਂਦਾ ਹੈ ਤੇ ਉਹ ਸਿੱਧੂ ਦੀ ਤਸਵੀਰ ਵਾਲੀ ਟੀ-ਸ਼ਰਟ ਪਾਏ ਹੋਏ ਨਜ਼ਰ ਆਉਂਦੇ ਹੈ ਤੇ ਜਦ ਇਸ ਗੀਤ ਦੇ ਵਿੱਚ ਲਾਈਨ ਹੁੰਦੀ ਹੈ ਪੱਟ ਤੇ ਥਾਪੀ ਮਾਰਦਾ ਹੈ, ਉਸ ਦੇ ਵਿੱਚ ਉਹ sidhumoosewala ਦੀ ਵੀਡੀਓ ਵੀ ਚਲਾਉਂਦੇ ਨੇ। ਤੁਹਾਡੀ ਕੀ ਰਾਏ ਹੈ ਪਰਮੀਸ਼ ਤੇ sunnymalton ਦੇ ਇਸ ਗੀਤ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।